ਬਿਆਨ ਦਿੱਤੇ ਜਾਂਦੇ ਆ। ਚਲੋ ਪਰਮਾਤਮਾ ਦਾ ਸ਼ੁਕਰ ਆ, ਉਹ ਉਹਨਾਂ ਦੇ ਗਾਂਹ ਪਰਮਾਤਮਾ ਨੇ ਬੱਚਾ ਦਿੱਤਾ ਆ, ਥੋੜ੍ਹੀ ਜਿਹੀ ਘਾਟ ਜਿਹੜੀ ਪੂਰੀ ਹੋਈ ਆ। ਪਰ ਕੋਰਟ ਕੇਸ ਦਰਮਿਆਨ ਬੀਬੀਸੀ ਵੱਲੋਂ ਸਿੱਧੂ ਮੂਸੇਵਾਲਾ ਦੀ ਦਸਤਾਵੇਜ਼ੀ ਦੇ ਦੋ ਐਪੀਸੋਡ ਜਿਹੜਾ U-TUBE ਤੇ ਰਿਲੀਜ਼ ਕਰ ਦਿੱਤੇ ਆ, ਤੇ ਸ਼ਾਇਦ ਇਹਨਾਂ ਦੇ ਬਲਕੌਰ ਸਿੰਘ ਉਹਨਾਂ ਨੇ ਉਹਨਾਂ ਨੂੰ ਨੋਟਿਸ ਭੇਜਿਆ ਜੀ।
ਅਹ ਬਿਲਕੁਲ ਜੀ, ਬਲਕੌਰ ਸਿੰਘ ਹੋਰਾਂ ਨੇ ਬੀਬੀਸੀ ਨੂੰ ਵੀ ਨੋਟਿਸ ਭੇਜਿਆ ਔਰ ਮਾਨਸਾ ਦੀ ਅਦਾਲਤ ਦੇ ਵਿੱਚ ਵੀ ਉਹਨਾਂ ਨੇ ਇੱਕ ਕੇਸ ਦਾਇਰ ਕੀਤਾ ਹੈ।
ਜੀ।
ਬਲਕੌਰ ਸਿੰਘ ਹੋਣੀ ਇਸ ਗੱਲ ਦੇ ਖਿਲਾਫ ਨਹੀਂ ਸੀ ਕਿ ਸਿੱਧੂ ਮੂਸੇਵਾਲਾ ਤੇ ਦਸਤਾਵੇਜ਼ੀ ਕਿਉਂ ਬਣ ਰਹੀ ਹੈ।
ਹੂੰ ਹੂੰ
ਕਹਿੰਦੇ ਦਸਤਾਵੇਜ਼ੀ ਬਣਾ ਲਓ, ਲੇਕਿਨ ਤੁਸੀਂ ਇਹਨੂੰ ਹਾਲੇ ਰਿਲੀਜ਼ ਨਾ ਕਰੋ, ਕਿਉਂਕਿ ਮੁਕੱਦਮਾ ਹਾਲੇ ਪੈਂਡਿੰਗ ਹੈ ਤੇ ਮੁਕੱਦਮੇ ਦੇ ਵਿੱਚ ਕਈ ਚੀਜ਼ਾਂ ਇਹੋ ਜਿਹੀਆਂ ਆ ਜਾਣਗੀਆਂ ਇਹਨਾਂ ਨੂੰ ਇੱਕ ਸਬੂਤ ਵਜੋਂ ਇਸਤੇਮਾਲ ਕੀਤਾ ਜਾ ਸਕਦਾ, ਸਾਡਾ ਨੁਕਸਾਨ ਹੋਊਗਾ, ਤੁਸੀਂ ਇਹਨੂੰ ਰੋਕ ਲਓ।
ਹੂੰ ਜੀ। ਜੀ। ਹੂੰ ਹੂੰ
ਉਹਨਾਂ ਨੇ ਬੰਬੇ ਦੀ ਪੁਲਿਸ ਨੂੰ ਵੀ ਲਿਖਿਆ ਸੀ ਕਿ ਇਹਨਾਂ ਨੂੰ ਰੁਕਵਾ ਲਓ। ਕੱਲ ਵੈਸੇ ਇਹਨਾਂ ਨੇ ਜਿਹੜੀ ਹੈਗੀ ਆ ਫਿਲਮ ਰਿਲੀਜ਼ ਕਰਨ ਦਾ ਦਿਨ ਤਾਂ ਅੱਗੇ ਸੀ, ਪਰ ਕੱਲ ਇਹਨਾਂ ਨੇ ਜਿਹੜੇ ਹੈਗੇ ਆ ਦੋ ਐਪੀਸੋਡ ਉਹਦੇ ਜਾਰੀ ਕਰ ਦਿੱਤੇ ਹੈ।
ਜੀ।
ਇਹਨਾਂ ਐਪੀਸੋਡ ਦੇ ਨਾਲ ਨਾਲ ਉਹਨਾਂ ਨੇ ਬੀਬੀਸੀ ਦੇ ਜਿਹੜੇ ਹੈਗੇ ਆ ਜਿੰਨੀ ਵੀ ਸਰਵਿਸ ਹੈ, ਖਾਸ ਕਰਕੇ ਜੇ ਆਪਾਂ ਪੰਜਾਬੀ ਸਰਵਿਸ ਕਹਿ ਲਈਏ, ਉਹਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਕੁਝ ਗੱਲਾਂ ਵੀ ਉਹਨਾਂ ਨੇ ਲਿਖੀਆਂ, ਕੁਝ ਇੰਟਰਵਿਊਜ਼ ਵੀ ਕੀਤੀਆਂ, ਕਿਉਂਕਿ ਚੰਦੀ ਸਾਹਿਬ ਇਸ ਕਤਲ ਹੋਏ ਨੂੰ ਤਿੰਨ ਸਾਲ ਹੋ ਗਏ ਔਰ ਇਹ ਅਜਿਹਾ ਕਤਲ ਸੀ ਜਿਹਨੇ ਨਾ ਸਿਰਫ ਪੰਜਾਬ ਬਲਕਿ ਭਾਰਤ ਨਹੀਂ ਸਗੋਂ ਦੁਨੀਆ ਦੇ ਵਿੱਚ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ।
ਹੂੰ ਹੂੰ ਜੀ ਜੀ ਜੀ। ਬਿਲਕੁਲ ਜੀ। ਬਿਲਕੁਲ ਜੀ।
ਤਿੰਨ ਸਾਲਾਂ ਤੋਂ ਬਾਅਦ ਵੀ ਜੇ ਆਪਾਂ ਅੱਜ ਵੀ ਦੇਖੀਏ ਕਿ ਅੱਜ ਵੀ ਲੋਕ, ਕੱਲ੍ਹ ਉਹਦਾ ਜਨਮ ਦਿਨ ਸੀ, ਕੱਲ੍ਹ ਉਹਦੇ ਬਾਪ ਨੇ ਵੀ ਉਹਦੇ ਤਿੰਨ ਗਾਣੇ ਰਿਲੀਜ਼ ਕੀਤੇ ਹੈ। ਇਹ ਗਾਣੇ ਵੀ ਜਿਹੜੇ ਹੈਗੇ ਆ ਉਹ ਹੈ ਜਿਨ੍ਹਾਂ ਨੂੰ ਉਹਦਾ ਬਾਪ ਕਹਿੰਦਾ ਕਿ ਮੈਂ ਰੋਕਦਾ ਹੁੰਦਾ ਸੀ ਕਿ ਤੂੰ ਅਜਿਹੇ ਗਾਣੇ ਨਾ ਗਾ, ਪਰ ਕਹਿੰਦੇ ਮਜਬੂਰੀ ਮੇਰੀ ਇਹ ਬਣ ਗਈ ਹੈ, ਟ੍ਰਿਪਲ ਜ਼ੀਰੋ ਅੱਠ ਗਾਣਾ ਵੀ ਕਹਿੰਦਾ ਮੈਨੂੰ ਜਾਰੀ ਕਰਨਾ ਪੈ ਰਿਹਾ ਕਿ ਆਪਣੇ ਪੁੱਤ ਦੀ ਯਾਦ ਨੂੰ ਹਮੇਸ਼ਾ ਸਦੀਵੀ ਰੱਖਣਾ।
ਹੂੰ ਹੂੰ ਜੀ।
ਉਹ ਕਹਿੰਦਾ ਵੀ ਉਹਦੇ ਕਤਲ ਤੋਂ ਬਾਅਦ ਮੈਂ ਇਹ ਗੱਲ ਕਹੀ ਸੀ ਕਿ ਮੈਂ ਤੈਨੂੰ ਕਈ ਦਹਾਕਿਆਂ ਤੱਕ ਜਿਉਂਦੇ ਰੱਖੂੰਗਾ, ਤੇ ਜਿਉਂਦੇ ਰੱਖਣ ਦਾ ਇੱਕੋ ਤਰੀਕਾ ਕਾਰ ਹੈ ਕਿ ਜੋ ਉਹਦੇ ਗੀਤ ਪਏ ਉਹਨਾਂ ਦੇ ਕੋਲੇ, ਉਹਨਾਂ ਗੀਤਾਂ ਨੂੰ ਉਹ ਅੱਜ ਦੀ ਤਕਨੀਕ ਦੇ ਮੁਤਾਬਕ ਜਾਰੀ ਕਰ ਦਿੰਦੇ ਆ।
ਹੂੰ ਹੂੰ ਜੀ।
ਕੱਲ੍ਹ ਮੈਂ ਉੱਥੇ ਦੇਖਿਆ ਕਿ ਕੁਝ ਲੋਕ ਉੱਥੇ ਗਏ ਸੀ ਜਿਹੜੇ ਲੋਕਾਂ ਦੇ ਉੱਤੇ ਉਹਨੇ ਅਹਿਸਾਨ ਕੀਤੇ ਸੀ, ਕਿਸੇ ਦੀ ਮਦਦ ਕੀਤੀ ਸੀ, ਉਹ ਲੋਕ ਉੱਥੇ ਰੋ ਰਹੇ ਸੀ।
ਜੀ।
ਵਿਦੇਸ਼ਾਂ ਦੇ ਵਿੱਚ ਵੀ ਆਪਾਂ ਦੇਖੀਏ, ਦੱਖਣੀ ਭਾਰਤ ਦੇ ਵਿੱਚ ਚਲੇ ਜਾਓ, ਉੱਥੇ ਦੱਖਣੀ ਭਾਰਤ ਦੇ ਲੋਕ ਤਾਂ ਪੰਜਾਬੀ ਜ਼ੁਬਾਨ ਨਹੀਂ ਸਮਝਦੇ, ਲੇਕਿਨ ਉੱਥੇ ਵੀ ਲੋਕ ਜਿਹੜੇ ਹੈਗੇ ਸਿੱਧੂ ਮੂਸੇਵਾਲੇ ਦੇ ਮਿਊਜ਼ਿਕ ਦੇ ਉੱਤੇ ਨੱਚਣਾ ਸ਼ੁਰੂ ਕਰ ਦਿੰਦੇ ਆ।
ਹੂੰ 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 ਹੂੰ
ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਈਏ, ਉਹ ਲੋਕ ਜਿਹੜੇ ਪੰਜਾਬੀ ਤਾਂ ਕੀ ਭਾਰਤ ਦੀ ਕੋਈ ਬੋਲੀ ਨਹੀਂ ਸਮਝਦੇ, ਉਹ ਵੀ ਮਤਲਬ ਉਹਦੇ ਤੇ ਡਾਂਸ ਕਰਨਾ ਸ਼ੁਰੂ ਕਰ ਦਿੰਦੇ ਆ।
ਜੀ ਜੀ।
ਉਹਦੀ ਹਰਮਨ ਪਿਆਰਤਾ ਦਾ ਮੇਰਾ ਖਿਆਲ ਹੈ ਵੀ ਇਹ ਤੋਂ ਵੱਡਾ ਸਬੂਤ ਕੋਈ ਨਹੀਂ ਮਿਲਦਾ।
ਹੂੰ ਹੂੰ
ਇੱਕ ਜਿਹੜੀ ਧਾਰਾ ਤੋਂ ਹਟ ਕੇ ਗੱਲ ਕੀਤੀ ਗਈ ਹੈ ਚੰਦੀ ਸਾਹਿਬ, ਉਹ ਹੈ ਕਿ ਸਾਡੇ ਵੱਡੇ ਵੱਡੇ ਕਲਾਕਾਰ ਜਦੋਂ ਉਹਨਾਂ ਨੂੰ ਥੋੜਾ ਜਿਹਾ ਰਿਸਪੌਂਸ ਮਿਲ ਜਾਂਦਾ, ਥੋੜੇ ਜਿਹੇ ਉਹਨਾਂ ਕੋਲ ਚਾਰ ਪੈਸੇ ਆ ਜਾਂਦੇ ਆ ਤੇ ਉਹਨਾਂ ਦਾ ਸਿਰ ਚਕਰਾ ਜਾਂਦਾ, ਉਹ ਬਦਲ ਜਾਂਦੇ ਆ।
ਜੀ। ਹੂੰ
ਮੈਂ ਸਭ ਤੋਂ ਵੱਡੇ ਕਲਾਕਾਰ ਪੰਜਾਬੀ ਦੇ ਜਿਹੜੇ ਉਮਰ ਦੇ ਪੱਖ ਤੋਂ ਵੀ ਵੱਡੇ ਹੈ, ਪਿਛਲੇ ਦਿਨੀ ਉਹਨਾਂ ਦੇ ਭਰਾ ਦੀ ਮੌਤ ਹੋ ਗਈ ਸੀ, ਗੁਰਦਾਸ ਮਾਨ, ਗੁਰਪੰਤ ਸਿੰਘ ਸਾਡੇ ਗਿੱਦੜਬਾਹਾ ਤੋਂ ਹੀ ਹੈ।
ਜੀ।
ਪੰਥ ਨਾਲ ਮੇਰਾ ਵੀ ਕਿਸੇ ਜ਼ਮਾਨੇ ਚ ਵਾਹ ਰਿਹਾ ਤੇ ਅੱਜ ਉਹਨਾਂ ਦਾ ਜਿਹੜਾ ਹੈਗਾ ਅੰਤਮ ਅਰਦਾਸ ਉਹਨਾਂ ਦੀ ਹੋ ਰਹੀ ਹੈ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ
ਦੇ ਉੱਤੇ ਮਤਲਬ ਆਪਾਂ ਜੇ ਦੇਖੀਏ ਜਿੱਥੇ ਗੁਰਦਾਸ ਮਾਨ ਪਹੁੰਚਿਆ, ਬੜੀ ਛੋਟੀ ਉਮਰ ਦੇ ਵਿੱਚ ਪਹੁੰਚ ਗਿਆ ਸੀ ਤੇ ਇਸ ਵੇਲੇ ਉਹ ਆਪਣੇ ਪੂਰੇ ਮਤਲਬ ਸਿਖਰ ਦੇ ਉੱਤੇ ਮਕਾਮ ਤੇ ਹੈ।
ਜੀ, ਹੂੰ ਹੂੰ
ਪਰ ਜੇ ਦੇਖੀਏ ਗੁਰਦਾਸ ਮਾਨ ਵੀ ਆਪਣਾ ਇਲਾਕਾ ਛੱਡ ਗਿਆ ਸੀ। ਅੱਜ ਕੱਲ੍ਹ ਭਾਵੇਂ ਉਹ ਚੰਡੀਗੜ੍ਹ ਰਹਿੰਦੇ ਆ, ਪਰ ਕਈ ਵਾਰੀ ਇਹ ਵੀ ਸੁਣਨ ਚ ਆਇਆ ਕਿ ਉਹਨਾਂ ਨੇ ਬੰਬੇ ਦੇ ਵਿੱਚ ਵੀ ਆਪਣਾ ਟਿਕਾਣਾ ਬਣਾ ਲਿਆ, ਆਲ੍ਹਣਾ ਬਣਾ ਲਿਆ।
ਜੀ ਜੀ।
ਸਿੱਧੂ ਮੂਸੇਵਾਲੇ ਦੀ ਜੇ ਆਪਾਂ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਉਹ ਕਲਾਕਾਰ ਸੀ ਜਿਹੜਾ ਮੋਹਾਲੀ, ਬੰਬੇ, ਲੁਧਿਆਣਾ ਨੂੰ ਛੱਡ ਕੇ ਇਹਨੇ ਆਪਣੇ ਪਿੰਡ ਨੂੰ ਤਰਜੀਹ ਦਿੱਤੀ ਸੀ ਔਰ ਮੰਨਿਆ ਜਾਂਦਾ ਹੈ ਕਿ ਇਹ ਟਿੱਬਿਆਂ ਦਾ ਕਲਾਕਾਰ ਸੀ ਕਿਉਂਕਿ ਮੂਸਾ ਪਿੰਡ ਮਾਨਸਾ ਦੇ ਇਲਾਕੇ ਦੇ ਲੋਕ ਸਾਡੇ ਜਿਹੜੇ ਹੈਗੇ ਸਾਡੇ ਲਿਸਨਰ ਆ ਲਾਲ ਸਿੰਘ ਵਰਗੇ ਲੋਕ ਜਾਣਦੇ ਹੈ।
ਜੀ, ਹੂੰ ਹੂੰ
ਸਾਡਾ ਇਹ ਖਿੱਤਾ ਜਿਹੜਾ ਚੰਦੀ ਸਾਹਿਬ ਨੇ ਖਿੱਤਾ ਉਹ ਹੈ ਜਿੱਥੇ ਵੱਡੇ ਵੱਡੇ ਟਿੱਬੇ ਹੋਇਆ ਕਰਦੇ ਸੀ।
ਜੀ।
ਮਸ਼ਹੂਰ ਹੈ, ਜਦੋਂ ਕੋਈ ਵੱਡੀ ਗੜਬੜ ਹੋ ਜਾਂਦੀ ਹੈ ਉਦੋਂ ਕਹਿੰਦੇ ਆ ਇਹ ਹਨੇਰੀ ਕਲਿਆਣਾ ਵਾਲੇ ਟਿੱਬੇ ਤੋਂ ਉੱਠੀ ਸੀ, ਆ ਕਲਿਆਣਾ ਨਾਲ ਹੀ ਰਹਿ ਗਏ ਸਾਡੇ ਸਾਰੇ ਦੇ, ਇੱਥੇ ਦੀਆਂ ਪੰਜ ਕਲਿਆਣਾ।
ਹੂੰ ਜੀ ਜੀ।
ਉਹ ਜਿਹੜੀ ਟਿੱਬੇ ਸੀ, ਇਹਨਾਂ ਟਿੱਬਿਆਂ ਦੇ ਵਿੱਚ ਰੋਹੀ ਬੀਆਬਾਨ ਹੁੰਦੀ ਸੀ, ਬਹੁਤੀ ਕੋਈ ਨਹੀਂ ਹੁੰਦੀ ਸੀ। ਹੁਣ ਤਾਂ ਚਲੋ ਹਾਲਾਤ ਬਦਲ ਗਏ ਹੈ, ਇਹ ਜ਼ਰਖੇਜ਼ ਇਲਾਕਾ ਬਣ ਗਿਆ, ਵੀ ਆਈ ਪੀ ਇਲਾਕਾ ਬਣ ਗਿਆ, ਇੱਥੋਂ ਦੇ ਮੰਤਰੀ, ਮੁੱਖ ਮੰਤਰੀ, ਵੱਡੇ ਵੱਡੇ ਲੋਕ ਹੋ ਗਏ ਇਸ ਇਲਾਕੇ ਦੇ।
ਹੂੰ ਹੂੰ
ਪਰ ਕਿਸੇ ਜ਼ਮਾਨੇ ਦੇ ਵਿੱਚ ਸਾਨੂੰ ਤਾਂ ਇਸ ਤਰ੍ਹਾਂ ਸਮਝਿਆ ਜਾਂਦਾ ਸੀ ਜਿਵੇਂ ਅਸੀਂ ਗਵਾਰ ਲੋਕ ਹੁੰਦੇ ਹਾਂ, ਤੇ ਗਵਾਰਾਂ ਦੀ ਧਰਤੀ ਦੇ ਉੱਤੇ, ਟਿੱਬਿਆਂ ਦੀ ਧਰਤੀ ਦੇ ਉੱਤੇ ਇਸ ਬੰਦੇ ਨੇ ਮਿਊਜ਼ਿਕ ਇੰਡਸਟਰੀ ਲੈ ਕੇ ਲਾਈ ਤੇ ਅੱਜ ਦੁਨੀਆ ਦੇ ਵਿੱਚ ਜਿਹੜਾ ਹੈਗਾ ਮੂਸੇ ਪਿੰਡ ਦਾ ਜਿਹੜਾ ਮੂਸੇ ਵਾਲੇ ਦਾ ਨਾਂ ਉਹ ਜਾਣਦੇ।
ਜੀ। ਜੀ।
ਇਹਦੇ ਵਿੱਚ ਜਿਹੜੀਆਂ ਕਈ ਗੱਲਾਂ ਹੈਗੀਆਂ ਚੰਦੀ ਸਾਹਿਬ, ਉਹ ਮੈਂ ਦੇਖ ਰਿਹਾ ਸੀ ਜਿਹੜੀ ਇਹਨਾਂ ਨੇ ਇੰਟਰਵਿਊਜ਼ ਕੀਤੀਆਂ ਵੱਖ-ਵੱਖ ਬੰਦਿਆਂ ਦੀ, ਗੋਲਡੀ ਬਰਾੜ ਦੀ ਇੰਟਰਵਿਊ ਵੀ ਕੀਤੀ ਹੈ।
ਜੀ ਜੀ। ਹੂੰ ਹੂੰ
ਬੀਬੀਸੀ ਦੀ ਟੀਮ ਕਹਿੰਦੀ ਹੈ ਕਿ ਸਾਨੂੰ ਬੜਾ ਚਿਰ ਲੱਗਿਆ ਸੀ ਉਹਦੇ ਨਾਲ ਸੰਪਰਕ ਸਾਧਣਾ ਚਾਹੁੰਦੇ ਸੀ, ਲਗਭਗ ਇੱਕ ਸਾਲ ਬਾਅਦ ਕਹਿੰਦੇ ਵੀ ਸਾਡਾ ਉਹਦੇ ਨਾਲ ਸੰਪਰਕ ਹੋਇਆ।
ਜੀ।
ਉਹਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨੇ ਕਿਹਾ ਵੀ ਹਾਂ, ਸਿੱਧੂ ਨੇ ਕੁਝ ਅਜਿਹੀਆਂ ਗਲਤੀਆਂ ਕੀਤੀਆਂ, ਉਹਦਾ ਹਸ਼ਰ ਇਹੋ ਹੀ ਹੋਣਾ ਸੀ, ਮਾਰਿਆ ਜਾਣਾ ਸੀ।
ਹੂੰ ਹੂੰ
ਮੈਨੂੰ ਅੱਜ ਇੱਕ ਨਵੀਂ ਗੱਲ ਦਾ ਪਤਾ ਲੱਗਿਆ, ਆਪਣੇ ਇੰਟਰਵਿਊ ਦੇ ਵਿੱਚ ਗੋਲਡੀ ਬਰਾੜ ਇਹ ਗੱਲ ਕਹਿੰਦਾ ਹੈ ਕਿ ਸਿੱਧੂ ਮੂਸੇਵਾਲੇ ਦੀ ਲਾਰੈਂਸ ਬਿਸ਼ਨੋਈ ਦੇ ਨਾਲ ਕਿਸੇ ਜ਼ਮਾਨੇ ਦੇ ਵਿੱਚ ਚੰਗੀ ਅੰਡਰਸਟੈਂਡਿੰਗ ਸੀ।
ਹੂੰ ਹੂੰ
ਕਹਿੰਦੇ ਵੀ ਆਪਸ ਵਿੱਚ ਦੋਨੇ ਗੱਲਬਾਤ ਵੀ ਕਰ ਲੈਂਦੇ ਸੀ। ਇਹ ਵੀ ਕਿਹਾ ਗੋਲਡੀ ਬਰਾੜ ਨੇ ਆਪਣੀ ਗੱਲ ਦੇ ਵਿੱਚ, ਆਪਣੀ ਇੰਟਰਵਿਊ ਦੇ ਵਿੱਚ ਕਿ ਖੁਸ਼ਨੂਦੀ ਹਾਸਲ ਕਰਨ ਵਾਸਤੇ, ਦੀ ਸਰਪ੍ਰਸਤੀ ਲੈਣ ਵਾਸਤੇ ਜਾਂ ਉਹਦੀ ਹਮਾਇਤ ਲੈਣ ਵਾਸਤੇ ਸਿੱਧੂ ਮੂਸੇਵਾਲਾ ਸੁਬਾਹ ਸ਼ਾਮ ਗੁੱਡ ਮਾਰਨਿੰਗ ਗੁੱਡ ਈਵਨਿੰਗ ਦੇ ਸੁਨੇਹੇ ਵੀ ਉਹਨੂੰ ਭੇਜਦਾ ਰਿਹਾ ਸੀ ਜਦੋਂ ਉਹ ਜੇਲ੍ਹ ਦੇ ਵਿੱਚ ਹੁੰਦਾ ਸੀ।
ਹੂੰ ਜੀ।
ਅੱਜ ਵੀ ਉਹ ਜੇਲ੍ਹ ਦੇ ਵਿੱਚ ਹੈ, ਪਰ ਅੱਜ ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ, ਉਹ ਉਦੋਂ ਉਹ ਪੰਜਾਬ 'ਚ ਹੁੰਦਾ ਸੀ।
ਹੂੰ ਹੂੰ
ਅਸਲ ਦੇ ਵਿੱਚ ਪੰਜਾਬ ਜਿਹੜਾ ਹੈਗਾ ਜੀ, ਕਿਸੇ ਜ਼ਮਾਨੇ ਦੇ ਵਿੱਚ ਇਸ ਪੰਜਾਬ ਨੂੰ ਇਨਕਲਾਬੀਆਂ ਦੀ ਧਰਤੀ ਸਮਝਿਆ ਜਾਂਦਾ ਸੀ। ਇੱਥੇ ਵੱਡੀਆਂ ਵੱਡੀਆਂ ਲੜਾਈਆਂ ਹੋਈਆਂ, ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ। ਅੱਜ ਵੀ ਦੇਸ਼ ਦੀ ਰਾਖੀ ਵਾਸਤੇ ਪੰਜਾਬੀ ਆਪਣੀਆਂ ਕੁਰਬਾਨੀਆਂ ਦਿੰਦੇ ਹੈ।
ਜੀ।
ਬੜੇ ਸੀਨੀਅਰ ਜਰਨਲਿਸਟ ਹੈ ਸਰਦਾਰ ਜਗਤਾਰ ਸਿੰਘ ਹੋਣੀ, ਉਹ ਅਕਸਰ ਕਹਿੰਦੇ ਹੁੰਦੇ, ਆਪਣੀਆਂ ਕਿਤਾਬਾਂ ਦੇ ਵਿੱਚ ਵੀ ਉਹਨਾਂ ਨੇ ਲਿਖਿਆ ਹੈ ਕਿ ਜੇ ਵਾਰ ਵਿਡੋਜ਼ ਵਾ, ਜਿਹੜੀਆਂ ਉਹ ਵਿਧਵਾਵਾਂ ਜਿਨ੍ਹਾਂ ਦੇ ਘਰਾਂ ਵਾਲੇ ਜੰਗਾਂ ਦੇ ਵਿੱਚ ਸ਼ਹੀਦ ਹੋਏ ਹੈ, ਉਹਨਾਂ ਦੀ ਭਾਰਤ ਦੇ ਵਿੱਚ ਗਿਣਤੀ ਕਰਨੀ ਹੋਵੇ ਤਾਂ ਸਭ ਤੋਂ ਜ਼ਿਆਦਾ ਵਾਰ ਵਿਡੋਜ਼ ਪੰਜਾਬ ਦੇ ਵਿੱਚ ਹੈ।
ਹੂੰ ਹੂੰ ਜੀ। ਬਿਲਕੁਲ ਜੀ।
ਮਤਲਬ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਦੇਸ਼ ਦੇ ਡਿਵੈਲਪਮੈਂਟ ਵਾਸਤੇ ਤੇ ਦੇਸ਼ ਦੀ ਰਾਖੀ ਵਾਸਤੇ ਪੰਜਾਬੀ ਕੁਰਬਾਨੀਆਂ ਦਿੰਦੇ ਹੈ।
ਹੂੰ।
ਇਹਨਾਂ ਕੁਰਬਾਨੀਆਂ ਤੋਂ ਹੁੰਦੇ ਹੋਏ ਫਿਰ ਕਈ ਵਾਰੀ ਡਕੈਤਾਂ ਵਾਲੇ ਪਾਸੇ ਨੂੰ, ਕਈ ਵਾਰੀ ਲਹਿਰਾਂ ਦੇ ਮਾਮਲੇ 'ਚ, ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜੀ ਚੀਜ਼ ਨੇ ਸਾਨੂੰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕੀਤਾ ਹੋਇਆ ਹੈ ਨੈਗੇਟਿਵ ਪੱਖ ਤੋਂ, ਉਹ ਗੈਂਗਸਟਰਵਾਦ ਹੈ।
ਜੀ।
ਬਹੁਤ ਸਾਰੇ ਜਿਹੜੇ ਹੈਗੇ ਆ ਮੁੰਡੇ ਜਿਹੜੇ ਹੈਗੇ ਆ ਉਹ ਫਰਸਟ੍ਰੇਟ ਹੋਏ ਹੋਏ ਲਾਈਫ ਤੋਂ ਇਸ ਪਾਸੇ ਪੈ ਜਾਂਦੇ ਆ।
ਜੀ ਜੀ।
ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ ਚੰਦੀ ਸਾਹਿਬ, ਮੈਨੂੰ ਗਾਹੇ ਬਗਾਹੇ ਜਾਣ ਦਾ ਮੌਕਾ ਮਿਲਦਾ ਹੈ।
ਹੂੰ।
ਮਤਲਬ ਐਡੇ ਐਡੇ ਸਿਕਿਉਰਿਟੀ ਪ੍ਰਬੰਧ ਕੀਤੇ ਹੋਏ ਹੈ, ਜੇਲ੍ਹਾਂ ਦੇ ਅਫਸਰ ਆ ਜਿਹੜੇ ਉਹ ਡਰਦੇ ਆ ਵੀ ਕਿਤੇ ਸਾਡੀ ਜੇਲ੍ਹ ਦੇ ਵਿੱਚ ਕੁਝ ਇਹ ਨਾ ਹੋ ਜੇ, ਔਰ ਗੈਂਗਸਟਰਾਂ ਨੂੰ ਰੱਖਣ ਤੋਂ ਇਨਕਾਰ ਕਰ ਰਹੇ ਆ।
ਹੂੰ।
ਫਿਰ ਪੰਜਾਬ ਦੀਆਂ ਕੁਝ ਜੇਲ੍ਹਾਂ ਨੂੰ ਜਿਹੜਾ ਉਹ ਨਿਸ਼ਚਿਤ ਕੀਤਾ ਕਿ ਇਹਨਾਂ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਵੇ।
ਜੀ।
ਸੋ ਗੈਂਗਸਟਰਾਂ ਦੀ ਜਦੋਂ ਕਹਾਣੀ ਚੱਲਦੀ ਹੈ, ਗੋਲਡੀ ਬਰਾੜ ਕਹਿੰਦਾ ਕਿ ਜਿਹੜਾ ਬਬੀਹਾ ਗੈਂਗ ਸੀ, ਬਬੀਹਾ ਗੈਂਗ ਵਾਲਿਆਂ ਨੇ ਸਾਡੇ ਇੱਕ ਨੌਜਵਾਨ ਵਿੱਕੀ ਮਿੱਡੂ ਖੇੜਾ ਨੂੰ ਮਾਰ ਦਿੱਤਾ ਸੀ, ਔਰ ਉਹਦੇ ਵਿੱਚ ਉਹ ਕਹਿੰਦੇ ਆ ਕਿ ਜਿਹੜਾ ਸਿੱਧੂ ਮੂਸੇਵਾਲੇ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਇਨਵੋਲਵਮੈਂਟ ਸੀ।
ਹੂੰ ਹੂੰ। ਹੂੰ। ਜੀ।
ਇਨਵੋਲਵਮੈਂਟ ਸਿੱਧੂ ਦੀ ਸਿੱਧੀ ਤਾਂ ਨਹੀਂ, ਇਹ ਕਹਿੰਦੇ ਵੀ ਸਿੱਧੂ ਦਾ ਇੱਕ ਜਿਹੜਾ ਮੈਨੇਜਰ ਸੀ, ਅੱਜ ਕੱਲ੍ਹ ਉਹ ਇਸ ਦੇਸ਼ ਦੇ ਵਿੱਚ ਹੈ ਨਹੀਂ, ਉਹਨੇ ਲੌਜਿਸਟਿਕ ਮਦਦ ਜਿਹੜੀ ਹੈਗੀ ਆ ਬਬੀਹਾ ਗੈਂਗ ਦੇ ਜਿਹੜੇ ਸ਼ੂਟਰ ਸੀ ਉਹਨਾਂ ਨੂੰ ਮੁਹੱਈਆ ਕਰਵਾਈ ਹੈ, ਔਰ ਉਹਨਾਂ ਨੇ ਹੀ ਵਿੱਕੀ ਜਿਹੜੀ ਹੈਗੀ ਹੈ ਮਿੱਡੂ ਖੇੜਾ ਦਾ ਕਤਲ ਕੀਤਾ ਸੀ ਚੰਡੀਗੜ੍ਹ ਦੇ ਵਿੱਚ।
ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ।
ਇਹ ਗੱਲ ਉਹ ਕਹਿੰਦੇ ਹੈ, ਔਰ ਉਹ ਕਹਿੰਦੇ ਵੀ ਉਹਦਾ ਹੀ ਫਿਰ ਨਤੀਜਾ ਇਹ ਹੋਇਆ ਸੀ ਕਿ ਸਾਡੀ ਜਿਹੜੀ ਹੈ ਦੁਸ਼ਮਣੀ ਸਿੱਧੂ ਮੂਸੇਵਾਲੇ ਨਾਲ ਪੈ ਗਈ, ਕਿਉਂਕਿ ਇਹ ਬੰਦਾ ਆਪਣੇ ਮੈਨੇਜਰ ਨੂੰ ਜਿਹੜਾ ਪ੍ਰੋਟੈਕਟ ਕਰਦਾ ਸੀ।
ਜੀ।
ਮੇਰੇ ਖਿਆਲ ਮੁਤਾਬਕ ਅੱਜ ਕੱਲ੍ਹ ਚੰਦੀ ਸਾਹਿਬ ਉਹਨਾਂ ਦਾ ਮੈਨੇਜਰ ਭਾਰਤ ਤੋਂ ਕਿਤੇ ਬਾਹਰ ਰਹਿੰਦਾ ਹੈ, ਪਰ ਇਹ ਕਹਿੰਦੇ ਹੈ ਗੋਲਡੀ ਬਰਾੜ ਹੋਣੀ ਕਹਿੰਦੇ ਆ ਕਿ ਉਹਨੂੰ ਉਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੋਇਆ।
ਹੂੰ ਜੀ।
ਇਹਦੇ ਨਾਲ ਹੀ ਉਹਨਾਂ ਨੇ ਇੱਕ ਗੱਲ ਹੋਰ ਦੱਸੀ ਹੈ, ਕਿਉਂਕਿ ਕਬੱਡੀ ਕਬੱਡੀ ਸਾਡੀ ਦੱਖਣੀ ਏਸ਼ੀਆ ਦੀ ਖੇਡ ਹੈ, ਬੜੀ ਸ਼ਾਨਦਾਰ ਖੇਡ ਹੈ, ਔਰ ਇਸ ਖੇਡ ਦੇ ਵਿੱਚੋਂ ਅੱਜ ਅੱਜ ਕੱਲ੍ਹ ਆਪਾਂ ਦੇਖੀਏ ਤੇ ਇਸ ਖੇਡ ਦੇ ਵਿੱਚੋਂ ਵੀ ਕਈ ਬੁਰਾਈਆਂ ਨਿਕਲਦੀਆਂ।
ਜੀ। ਬਿਲਕੁਲ ਜੀ।
ਕਬੱਡੀ ਦੇ ਨਾਂ ਦੇ ਉੱਤੇ, ਕਬੱਡੀ ਟੂਰਨਾਮੈਂਟ ਦੇ ਨਾਂ ਦੇ ਉੱਤੇ ਇੱਥੇ ਬੜੀ ਹੈ ਜਿਹੜੀ ਉਹ ਗੈਂਗਸਟਰਵਾਦ ਵੀ ਪੈਦਾ ਹੁੰਦਾ ਤੇ ਨਸ਼ਿਆਂ ਦਾ ਕਾਰੋਬਾਰ ਵੀ ਪੈਦਾ ਹੁੰਦਾ ਹੈ।
ਜੀ।
ਤੁਸੀਂ ਦੇਖਿਆ ਹੋਣਾ ਕਿ ਦੁਨੀਆ ਦੇ ਵਿੱਚ ਜਿਹੜੇ ਵੱਡੇ ਵੱਡੇ ਕਬੱਡੀਆਂ ਦੇ ਮੈਚ ਹੁੰਦੇ, ਕਬੱਡੀ ਦੇ ਮੈਚਾਂ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਹੈ।
ਜੀ।
ਇੱਥੇ ਵੀ ਇਹ ਕਹਿੰਦੇ ਆ ਵੀ ਰੋਪੜ ਜ਼ਿਲ੍ਹੇ ਦੇ ਪਿੰਡ ਦੇ ਵਿੱਚ, ਆਪਾਂ ਪੁਆਧ ਦੇ ਕਿਸੇ ਪਿੰਡ ਦੇ ਵਿੱਚ, ਇੱਕ ਛੋਟਾ ਜਿਹਾ ਪਿੰਡ ਸੀ, ਉੱਥੇ ਕਹਿੰਦੇ ਕੋਈ ਟੂਰਨਾਮੈਂਟ ਸੀ, ਔਰ ਉਸ ਟੂਰਨਾਮੈਂਟ ਦੀ ਜਿਹੜੀ ਹੈਗੀ ਆ ਪਬਲਿਸਿਟੀ ਉਹ ਸਿੱਧੂ ਮੂਸੇਵਾਲਾ ਕਰਦਾ ਸੀ।
ਹੂੰ ਹੂੰ। ਜੀ। ਜੀ।
ਕਹਿੰਦੇ ਵੀ ਲਾਰੈਂਸ ਬਿਸ਼ਨੋਈ ਨੇ ਉਹਨੂੰ ਫੋਨ ਕੀਤਾ ਸੀ ਵੀ ਸ਼ੁਭਦੀਪ ਤੈਨੂੰ ਨਹੀਂ ਚਾਹੀਦਾ, ਤੂੰ ਉਹਦੇ 'ਚ ਨਾ ਜਾਈ। ਤੇ ਸ਼ੁਭਦੀਪ ਨੇ ਮਤਲਬ ਜਿਹੜੀ ਆ ਸਾਡੀ ਗੱਲ ਨੂੰ ਗੌਲਿਆ ਨਹੀਂ, ਮਤਲਬ ਜੇਲ੍ਹ 'ਚ ਬੈਠੇ ਇੱਕ ਗੈਂਗਸਟਰ ਦਾ ਇੱਕ ਕਲਾਕਾਰ ਨੇ ਹੁਕਮ ਨਹੀਂ ਮੰਨਿਆ ਤੇ ਉਹਨੇ ਗੈਂਗਸਟਰ ਦੇ ਹੁਕਮ ਨੂੰ ਨਜ਼ਰਅੰਦਾਜ਼ ਕਰਕੇ ਉਹ ਉੱਥੇ ਚਲਾ ਗਿਆ, ਤੇ ਕਹਿੰਦੇ ਵੀ ਫਿਰ ਉੱਥੇ ਹੀ ਸਾਡਾ ਇਹ ਫੈਸਲਾ ਹੋ ਗਿਆ ਸੀ ਕਿ ਅਸੀਂ ਇਹਨੂੰ ਕਤਲ ਕਰ ਰਹੇ ਹਾਂ।
ਜੀ। ਹੂੰ ਹੂੰ। ਹੂੰ ਹੂੰ। ਜੀ।
ਗੋਲਡੀ ਬਰਾੜ ਭਾਵੇਂ ਉਦੋਂ ਵੀ ਇੰਡੀਆ 'ਚ ਨਹੀਂ ਸੀ, ਅੱਜ ਵੀ ਇੰਡੀਆ 'ਚ ਨਹੀਂ, ਪਰ ਉਹ ਕਹਿੰਦਾ ਵੀ ਮੇਰੇ ਹੁਕਮ ਤੇ ਹੀ ਇਹ ਕਤਲ ਹੋਇਆ।
ਹੂੰ
ਆਪਾਂ ਇਹ ਜਾਣਦੇ ਹਾਂ ਤਿੰਨ ਕੁ ਸਾਲ ਪਹਿਲਾਂ ਜਦੋਂ ਉਹਦਾ ਕਤਲ ਹੋਇਆ ਅਕਸਰ ਸਿੱਧੂ ਮੂਸੇਵਾਲੇ ਨੂੰ ਇੱਕ ਆਦਤ ਸੀ, ਤੀਹ ਬੱਤੀ ਸਾਲ ਦਾ ਮੁੰਡਾ ਸੀ, ਪੜ੍ਹਨ ਵਾਸਤੇ ਕੈਨੇਡਾ ਗਿਆ ਸੀ, ਇੰਜੀਨੀਅਰਿੰਗ ਕਰਨ ਵਾਸਤੇ ਗਿਆ ਸੀ।
ਹੂੰ ਹੂੰ
ਉੱਥੋਂ ਉਹਨੂੰ ਇਹ ਕਲਾ ਵਾਲੇ ਪਾਸੇ ਉਹਦਾ ਝੁਕਾਅ ਹੋ ਗਿਆ ਤੇ ਉਹ ਇੱਧਰ ਆ ਗਿਆ। ਇੱਧਰ ਆ ਕੇ ਉਹਨੇ ਸਾਰਾ ਕੁਝ ਕਰਤਾ, ਲੇਕਿਨ ਉਹਦੇ ਕਈ ਮਤਲਬ ਜਿਹੜੀਆਂ ਆਦਤਾਂ ਜਿਹੜੀਆਂ ਹੈਗੀਆਂ, ਜਿਵੇਂ ਛੋਟੀ ਉਮਰ ਵਾਲੇ ਬੱਚੇ ਹੁੰਦੇ ਆ ਉਹ ਹੁੰਦੀਆਂ, ਅਕਸਰ ਹੀ ਗੋਲ ਗੱਪੇ ਖਾਣ ਬਾਹਰ ਚਲੇ ਜਾਣਾ, ਆਪਣੀ ਗੱਡੀ ਦੇ ਉੱਤੇ ਬੈਠ ਕੇ ਇੱਧਰ ਉੱਧਰ ਘੁੰਮਣ ਲੱਗ ਜਾਣਾ।
ਜੀ,
ਤਾਂ ਇਹ ਜਿਹੜੇ ਬੰਦੇ ਸੀ, ਇਹਨਾਂ ਬੰਦਿਆਂ ਨੂੰ ਹਾਇਰ ਕੀਤਾ ਸੀ ਤੇ ਇਹਨਾਂ ਬੰਦਿਆਂ ਨੇ ਉਹਨੂੰ ਕਤਲ ਕਰ ਦਿੱਤਾ ਹੈ।
ਹੂੰ ਹੂੰ ਜੀ।
ਇਸ ਫਿਲਮ ਨੂੰ ਲੈ ਕੇ ਵੀ ਜਿਹੜੇ ਬਲਕੌਰ ਸਿੰਘ ਹੋਣਾ ਦਾ ਕਹਿਣਾ ਸੀ ਕਿ ਫਿਲਮ ਜਾਰੀ ਨਾ ਕੀਤੀ ਜਾਵੇ, ਤੁਸੀਂ ਇਹਨੂੰ ਨਾ ਰਿਲੀਜ਼ ਕਰੋ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਗੱਲਾਂ ਆਉਂਦੀਆਂ, ਜਿਹੜੀਆਂ ਹੁਣ ਆਹ ਗੱਲਾਂ ਆ ਗਈਆਂ ਗੋਲਡੀ ਬਰਾੜ ਦੀਆਂ, ਕੱਲ ਨੂੰ ਬਰਾੜ ਚੰਦੀ ਸਾਹਿਬ ਇਹਨਾਂ ਚੀਜ਼ਾਂ ਨੂੰ ਵਕੀਲ ਜਿਹੜੇ ਹੈਗੇ ਆ ਉਹ ਅਦਾਲਤਾਂ 'ਚ ਇਸਤੇਮਾਲ ਕਰ ਸਕਦੇ ਆ।
ਹੂੰ ਹੂੰ ਬਿਲਕੁਲ ਜੀ।
ਖੈਰ, ਸਿੱਧੂ ਮੂਸੇਵਾਲਾ ਇੱਥੇ ਨਹੀਂ ਰਿਹਾ, ਰਹਿਣਾ ਆਪਾਂ ਵੀ ਕਿਸੇ ਨੇ ਨਹੀਂ, ਸਭ ਨੇ ਆਪੋ ਆਪਣੀ ਬਾਰੀ ਤੁਰ ਜਾਣਾ।
ਹੂੰ ਹੂੰ
ਲੇਕਿਨ ਇੱਕ ਗੱਲ ਜਿਹੜੀ ਹੈਗੀ ਆਪਾਂ ਨੂੰ ਇਹ ਮੰਨਣੀ ਪੈਣੀ ਹੈ ਕਿ ਪੰਜਾਬ ਦੀ ਧਰਤੀ ਹੈ ਜਿਹੜੀ ਇਹ ਸੂਰਮੇ ਯੋਧੇ ਕਲਾਕਾਰਾਂ ਨੂੰ ਪੇਸ਼ ਕਰਦੀ ਹੈ, ਜਿਨ੍ਹਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਪੈਦਾ ਕੀਤਾ ਜਾਂਦਾ, ਜਿਨ੍ਹਾਂ ਨੂੰ ਆਪੋ ਆਪਣੇ ਤਰੀਕੇ ਦੇ ਨਾਲ ਉਹ ਆਪਣੀ ਕਲਾ ਦੇ ਜੌਹਰ ਦਿਖਾਉਂਦੇ ਹੈ।
ਜੀ।
ਸਿੱਧੂ ਮੂਸੇਵਾਲਾ ਇਸ ਪਿੰਡ ਦੇ ਵਿੱਚ ਨਹੀਂ ਰਿਹਾ। ਫਖਰ ਵਾਲੀ ਗੱਲ ਹੈ, ਮਾਣ ਵਾਲੀ ਗੱਲ ਹੈ ਕਿ ਪੰਜਾਬ ਦੀ ਧਰਤੀ ਨੇ ਇੱਕ ਬਹੁਤ ਵਧੀਆ ਕਲਾਕਾਰ ਪੈਦਾ ਕੀਤਾ ਸੀ, ਪਰ ਇਹ ਵੀ ਇੱਕ ਸਾਡਾ ਦੁਖਾਂਤ ਹੈ ਕਿ ਸਾਨੂੰ ਬਾਹਰਲੇ ਦੁਸ਼ਮਣਾਂ ਦੀ ਲੋੜ ਨਹੀਂ, ਅਸੀਂ ਆਪਣਾ ਬੇੜਾ ਆਪ ਹੀ ਗਰਕ ਕਰਦੇ ਹਾਂ।
ਜੀ। ਹੂੰ ਹੂੰ
ਸਾਤੋਂ ਕਲਾ ਨੂੰ ਤੇ ਕਲਾਕਾਰਾਂ ਨੂੰ ਸੰਭਾਲ ਨਹੀਂ ਹੁੰਦਾ। ਇੱਥੇ ਬਹੁਤ ਸਾਰੇ ਵੱਡੇ ਵੱਡੇ ਜਿਹੜੇ ਹੈਗੇ ਸਾਹਿਤਕਾਰਾਂ ਦੀ ਆਪਾਂ ਜਦੋਂ ਗੱਲ ਕਰੀਏ, ਸਾਡੇ ਪੁਰਾਣੇ ਸਰੋਤੇ ਜਾਣਦੇ ਆ, ਦਰਸ਼ਕ ਸਾਡੇ ਜਾਣਦੇ ਆ ਸਾਰੇ ਕਿ ਸ਼ਿਵ ਕੁਮਾਰ ਬਟਾਲਵੀ ਵਰਗੇ ਕਿੱਡੇ ਕਿੱਡੇ ਵੱਡੇ ਕਲਾਕਾਰ ਸੀ, ਲੇਕਿਨ ਉਹਨਾਂ ਦੀ ਮੌਤ ਦਾ ਕਾਰਨ ਕੀ ਸੀ?
ਹੂੰ ਹੂੰ
ਉਹਨਾਂ ਦੀ ਮੌਤ ਦਾ ਕਾਰਨ ਸਿਰਫ ਉਹਨਾਂ ਦੀ ਦਾਰੂ ਸੀ।
ਜੀ।
ਜੇ ਅਸੀਂ ਰੈਵੋਲੂਸ਼ਨਰੀ ਕਲਾਕਾਰ ਆਪਣੇ ਕਵੀਆਂ ਦੇ ਵਿੱਚੋਂ ਦੇਖੀਏ ਤੇ ਇੱਥੇ ਸੰਤ ਰਾਮ ਉਦਾਸੀ ਵਰਗੇ ਕਲਾਕਾਰ ਵੀ ਰਹੇ ਹੋਏ ਹੈ, ਲੇਕਿਨ ਵਕਤ ਦੇ ਨਾਲ ਟੱਕਰਾਂ ਮਾਰਦੇ ਮਾਰਦੇ ਉਹ ਵੀ ਆਖਰ ਬੜੇ ਮਤਲਬ ਇੱਕ ਭਿਆਨਕ ਬਿਮਾਰੀ ਦੀ ਵਜ੍ਹਾ ਕਾਰਨ ਅਸੀਂ ਉਹਨਾਂ ਨੂੰ ਵੀ ਨਹੀਂ ਸੰਭਾਲ ਸਕੇ।
ਹੂੰ ਹੂੰ ਜੀ।
ਇੱਕ ਤਾਂ ਹੁੰਦਾ ਚੰਦੀ ਸਾਹਿਬ ਕਿ ਬੰਦੇ ਨੇ ਆਪਦੀ ਵਾਰੀ ਆਈ ਤੋਂ ਜਾਣਾ ਹੈ, ਇੱਕ ਜਿਹੜੇ ਬੰਦੇ ਵਕਤ ਤੋਂ ਪਹਿਲਾਂ ਚਲੇ ਜਾਂਦੇ ਹੈ ਉਹਨਾਂ ਦਾ ਦੁੱਖ ਜ਼ਰੂਰ ਹੁੰਦਾ ਹੈ।
ਜੀ ਜੀ। ਹੂੰ ਹੂੰ
ਤੀਜੀ ਬਰਸੀ ਸਿੱਧੂ ਮੂਸੇਵਾਲੇ ਦੀ ਹੋ ਗਏ, ਤਿੰਨ ਸਾਲ ਹੋ ਗਏ ਉਹਨਾਂ ਦੇ ਕਤਲ ਹੋਏ ਨੂੰ, ਔਰ ਕੱਲ ਉਹਨਾਂ ਦਾ ਜਨਮ ਦਿਨ ਅੱਜ ਤੁਹਾਡੇ ਕੈਲੰਡਰ ਦੇ ਮੁਤਾਬਕ, ਤੁਹਾਡੀਆਂ ਤਾਰੀਖਾਂ ਦੇ ਮੁਤਾਬਕ ਅੱਜ ਹੈ, ਔਰ ਉਹਨਾਂ ਦੇ ਸ਼ੁਭਚਿੰਤਕਾਂ ਨੇ ਜਿੱਥੇ ਉਹਨਾਂ ਨੂੰ ਜਿਹੜਾ ਯਾਦ ਕੀਤਾ ਹੈ, ਅਸੀਂ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ P T N ਚੌਵੀ ਦੀ ਟੀਮ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਪੇਸ਼ ਕਰਦੇ ਹਾਂ ਜੀ।
ਜੀ। ਜੀ। ਹੂੰ ਹੂੰ ਆ ਬਿਲਕੁਲ ਵਾਕਿਆ ਗੱਲ ਸਹੀ ਆ ਢਿੱਲੋਂ ਸਾਹਿਬ। ਜਿਹੜਾ ਜਿੱਦਾਂ ਦਾ ਵੀ ਵਰਤਾਰਾ ਹੋਇਆ, ਉਹ ਜਿੱਦਾਂ ਵੀ ਕਹਿ ਰਹੇ ਆ, ਵਾਕਿਆ ਉਹ ਥੋੜਾ ਥੋੜਾ ਬਹੁਤਾ ਅਸਰ ਤੇ ਹੋ ਸਕਦਾ, ਇਹ ਨਹੀਂ ਵੀ ਨਹੀਂ ਹੋਊਗਾ। ਆਪਾਂ ਪਹਿਲੀ ਕਾਲ ਤੇ ਚੱਲਦੇ ਜੀ। ਹਾਂਜੀ, ਕੁਲਦੀਪ ਸਿੰਘ ਜੀ, ਸਵਾਗਤ ਹੈ।